ਹਾਂਜੀ, ਮਿਰਚਾਂ ਦਾ ਬੂਟਾ ਤੁਹਾਡਾ ਜਦੋਂ ਪੂਰੀ ਤਰ੍ਹਾਂ ਨਾਲ ਸੁੱਕਣ ਲੱਗ ਗਿਆ ਤੇ ਇਹ ਦੇਖੋ ਲਾਲ ਮਿਰਚਾਂ ਦੇ ਨਾਲ ਭਰ ਗਿਆ, ਤੇ ਆਪਾਂ ਉਹਦੇ ਉੱਤੇ ਕੀ ਕਰਨਾ ਆ, ਮੈਂ ਤੁਹਾਨੂੰ ਦੱਸਣ ਲੱਗਾ ਆ। ਇਹ ਕਟਿੰਗ ਸਧਾਰਨ ਜਿਹਾ ਕੰਮ ਆ ਜਿਹੜਾ ਆਪਾਂ ਕਰਨਾ ਆ। ਮੈਂ ਤੁਹਾਨੂੰ ਦੱਸਣ ਲੱਗਾ ਕਿ ਬੂਟਾ ਜਿਹੜਾ ਆ ਉਹ ਦੁਬਾਰਾ ਤੋਂ ਸਿਰਫ ਹਰੀਆਂ ਮਿਰਚਾਂ ਲੱਗੀਆਂ ਹੋਣਗੀਆਂ ਅਤੇ ਬਾਕੀ ਜਿੰਨੇ ਵੀ ਉਹਨੂੰ ਜੋ ਵੀ ਜਿੰਨਾ ਵੀ ਫਲ ਲੱਗੇਗਾ, ਨਵਾਂ ਹੀ ਫਲ ਲੱਗੇਗਾ ਤੇ ਪੁਰਾਣੀਆਂ ਜਿੰਨੀਆਂ ਵੀ ਮਿਰਚਾਂ ਉਹਨੂੰ ਲੱਗੀਆਂ ਸੀ, ਸਾਰੀਆਂ ਖਤਮ ਹੋ ਜਾਣਗੀਆਂ। ਕੀ ਕਰਨਾ ਆ, ਮੈਂ ਤੁਹਾਨੂੰ ਦੱਸਣ ਲੱਗਾ। ਇਹ ਤੁਸੀਂ ਬੂਟਾ ਦੇਖ ਰਹੇ ਆ। ਪਹਿਲਾ ਤਾਂ ਕੰਮ ਇਹ ਆ ਕਿ ਜਿੰਨੀਆਂ ਵੀ ਲਾਲ ਮਿਰਚਾਂ ਆ ਸਾਰੀਆਂ, ਇਹ ਦੇਖੋ, ਆਪਾਂ ਨੇ ਲਾਹ ਦੇਣੀਆਂ। ਲਓ, ਕੋਈ ਲਾਲ ਮਿਰਚ ਇਹਨੂੰ ਲੱਗੀ ਨਹੀਂ ਹੋਣੀ ਚਾਹੀਦੀ। ਆਹ ਲਓ, ਠੀਕ ਹੈ, ਸਾਰੀਆਂ ਲਾਲ ਮਿਰਚਾਂ ਆਪਾਂ ਨੇ ਲਾਹਤੀਆਂ। ਤੇ ਉਸ ਤੋਂ ਬਾਅਦ ਆਪਾਂ ਕਰਨਾ ਕੀ ਆ, ਇਹ ਇੱਥੋਂ ਪੱਤੇ ਉੱਪਰੋਂ ਖਰਾਬ ਹੋਣ ਲੱਗੇ ਆ। ਇਹ ਦੇਖੋ, ਇਹਨੂੰ ਇੱਥੋਂ ਕੱਟ ਦੇਣਾ, ਇੱਥੋਂ ਕੱਟ ਦੇਣਾ, ਇਹ ਕੱਟ ਦੇਣਾ ਔਰ ਇਹ ਕੁੰਬਲ ਕੱਟ ਦੇਣੀ, ਇਹ ਵੀ। ਤੇ ਆਹ ਲਓ, ਆਹ ਆਪਾਂ ਬਸ ਇੰਨਾ ਬੂਟਾ ਆਪਾਂ ਨੇ ਲਾਹ ਦਿੱਤਾ ਆ ਨਾਲੋਂ। ਤੇ ਹੁਣ ਆਉਣ ਵਾਲੇ ਸਮੇਂ 'ਚ ਦੂਜਾ ਇੱਕ ਹੋਰ ਕੰਮ ਆਪਾਂ ਕਰਨਾ, ਉਹ ਮੈਂ ਤੁਹਾਨੂੰ ਦੱਸਣ ਲੱਗਾ। ਇਹ ਦੇਸੀ ਢੇਰ ਆ ਤੇ ਚੰਗੀ ਤਰ੍ਹਾਂ ਬੂਟੇ ਨੂੰ ਗੁੱਡ ਕੇ ਇੱਥੋਂ ਮਿੱਟੀ ਹਟਾ ਦੇਣੀ ਆ। ਇਹ ਢੇਰ ਨਾਲ ਲਾ ਕੇ ਆਲੇ ਦੁਆਲੇ ਇਹਨੂੰ ਮਿੱਟੀ ਨਾਲ ਬੰਨ੍ਹ ਦੇਣਾ। ਆਹ ਲਓ, 4-5 ਉਂਗਲਾਂ ਉੱਚਾ ਰੱਖ ਕੇ ਬੰਨ੍ਹਣਾ ਆ। ਆਹ ਲਓ, ਤੇ ਢੇਰ ਵਿੱਚੇ ਦੱਬ ਦੇਣਾ। ਤੇ ਹੁਣ ਇਸ ਬੂਟੇ ਨੂੰ ਜਿਹੜੀ ਵੀ ਮਿਰਚ ਲੱਗੂਗੀ, ਨਵਾਂ ਫੁੱਲ ਖਿੜੂਗਾ, ਹਰੀ ਮਿਰਚ ਏ ਲੱਗੂਗੀ। ਪਰ ਸ਼ਰਤ ਇਹ ਆ ਕਿ ਤੁਸੀਂ ਇਸ ਤਰ੍ਹਾਂ ਦੀਆਂ ਮਿਰਚਾਂ ਕੌੜੀਆਂ ਬਹੁਤ ਹੋਣੀਆਂ ਆ, ਤੋੜੀ ਜਾਣੀਆਂ, ਉਹਨਾਂ ਨੂੰ ਲਾਲ ਨਹੀਂ ਹੋਣ ਦੇਣਾ ਤੇ ਇਹ ਬੂਟਾ ਦੁਬਾਰਾ ਤੋਂ ਪੁੰਗਰੇਗਾ। ਇਹ ਤਕਨੀਕ ਆ। ਜੇ ਤੁਸੀਂ 5, 7 ਜਾਂ 10 ਵੀ ਬੂਟੇ ਰੱਖਣੇ ਚਾਹੁੰਦੇ ਆਪਣੇ ਘਰ ਵਿੱਚ, ਸਾਰੀਆਂ ਲਾਲ ਮਿਰਚਾਂ ਲਾਹ ਕੇ ਉਹਦੀ ਕਟਿੰਗ ਕਰਕੇ ਉੱਪਰੋਂ ਫੁੱਲ ਛੱਡ ਦੇਣੇ ਆ, ਕਟਿੰਗ ਕਰ ਦੇਣੀ ਆ ਤੇ ਥੱਲੇ ਢੇਰ ਪਾ ਕੇ ਮਿੱਟੀ ਲਾ ਦੇਣੀ ਆ ਤੇ ਅੱਗੇ ਤੋਂ ਲਾਲ ਮਿਰਚ ਨਹੀਂ ਆਉਣ ਦੇਣੀ, ਭੂਰੀ ਨਹੀਂ ਹੋਣ ਦੇਣੀ ਤੇ ਤੁਹਾਡੇ ਸਿਆਲ ਨੂੰ ਵੀ ਹਰੀਆਂ ਹੀ ਮਿਰਚਾਂ ਲੱਗਣਗੀਆਂ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਦੱਸਣਾ।